ਸੀਨੀਅਰ ਡਿਪਟੀ ਮੇਅਰ ਹਨ ਤੇਜਪਾਲ ਬਸਰਾ ਜੀ। ਜੈ ਭੀਮ, ਜੈ ਗੁਰਦੇਵ ਜੀ।
ਜੈ ਗੁਰਦੇਵ ਜੀ, ਜੈ ਭੀਮ, ਜੈ ਭਾਰਤ।
ਸਰ, ਜਿੱਦਾਂ ਹੀ ਇਹ ਅ, ਸਮਾਜ ਦੇ ਵਿੱਚ, ਸੋਸ਼ਲ ਮੀਡੀਆ ਵਿੱਚ ਇਹ ਖਬਰ ਪਹੁੰਚੀ ਹੈ ਕਿ ਸ਼੍ਰੀਮਾਨ ਅ, ਬਸਰਾ ਸਾਹਿਬ ਜਿਹੜੇ ਆ ਸੀਨੀਅਰ ਡਿਪਟੀ ਮੇਅਰ ਬਣ ਗਏ ਆ, ਅਸੀਂ ਸੋਸ਼ਲ ਮੀਡੀਆ ਤੇ ਦੇਖਿਆ ਕਿ ਸਮਾਜ ਦੇ ਵੱਲੋਂ ਇਕੱਲਾ ਪੰਜਾਬ ਹੀ ਨਹੀਂ, ਭਾਰਤ ਨਹੀਂ, ਸਗੋਂ ਦੁਨੀਆ ਦੇ ਕੋਨੇ-ਕੋਨੇ ਵਿੱਚ ਜਿਹੜੇ ਬਸਪਾ ਦੇ, ਅ, ਬਹੁਜਨ ਸਮਾਜ ਪਾਰਟੀ ਦੇ ਜਾਂ ਬਹੁਜਨ ਸਮਾਜ ਜਿਹੜੇ ਅ, ਵਿਦੇਸ਼ਾਂ ਵਿੱਚ ਵੀ ਲੋਕ ਰਹਿੰਦੇ, ਉਹਨਾਂ ਨੇ ਵੀ ਖੁਸ਼ੀਆਂ ਮਨਾਈਆਂ। ਸਰ, ਜਦੋਂ ਇਹ ਤੁਹਾਨੂੰ ਅਹੁਦਾ ਮਿਲਿਆ ਸੀਨੀਅਰ ਡਿਪਟੀ ਮੇਅਰ ਦਾ, ਕਿੰਨੀ ਕੁ ਖੁਸ਼ੀ ਮਹਿਸੂਸ ਹੋਈ?
ਮੈਂ ਤਾਂ ਪਹਿਲਾਂ ਬਾਈ Live News ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ, ਜਿਹੜਾ ਕਿ ਸਾਡੇ ਘਰ ਆ ਕੇ ਮੇਰੀ ਇੰਟਰਵਿਊ ਕਰਨ ਲੱਗੇ ਆ। ਬਹੁਤ ਬਹੁਤ ਧੰਨਵਾਦ ਤੁਹਾਡਾ।
ਅ, ਸਰ, ਅ, ਫਗਵਾੜੇ ਦੀ ਜਿਹੜੀ ਇਹ ਕਾਫੀ ਅ, ਕਹਿੰਦੇ ਕਿ ਕਾਫੀ ਮਤਲਬ ਜਿਹੜਾ ਮੇਅਰ ਨੂੰ ਲੈ ਕੇ, ਚੋਣ ਨੂੰ ਲੈ ਕੇ ਕਾਫੀ ਹੰਗਾਮਾ ਵਗੈਰਾ ਵੀ ਹੋਇਆ, ਜਿੱਦਾਂ ਮਤਲਬ ਕਾਫੀ ਯਾਨੀ ਕਿ ਲੋਕ ਸੀਗੇ ਅੱਗੇ ਪਿੱਛੇ, ਅਤੇ ਬਸਪਾ ਨੂੰ ਜਿਹੜਾ ਮੌਕਾ ਆ ਕੀ ਆਸਾਨੀ ਨਾਲ ਮਿਲ ਗਿਆ ਕਿ ਕਾਫੀ ਜਦੋਜਹਿਦ ਕਰਨੀ ਪਈ ਇਹਦੇ ਲਈ?
ਦੇਖੋ, ਜਦੋਂ ਕੋਈ ਵੀ ਕੰਮ ਕਰਨਾ, ਜੱਦੋ ਜਹਿਦ ਤਾਂ ਕਰਨੀ ਪੈਂਦੀ ਆ, ਲੇਕਿਨ ਬਸਪਾ ਲਈ ਇੱਕ ਸੁਨਹਿਰੀ ਜਿਹੜਾ ਮੌਕਾ ਸੀਗਾ ਬਈ ਜਿਹੜਾ ਸਾਡਾ ਬਸਪਾ ਦਾ ਸੀਨੀਅਰ ਡਿਪਟੀ ਮੇਅਰ ਬਣਿਆ। ਪੰਜਾਬ ਦੇ ਵਿੱਚ ਸਾਡਾ ਕਾਰਪੋਰੇਸ਼ਨ ਫਗਵਾੜਾ ਦੇ ਵਿੱਚ ਪਹਿਲੀ ਵਾਰੀ ਸੀਨੀਅਰ ਡਿਪਟੀ ਮੇਅਰ ਬਣਿਆ।
ਸਰ, ਅ, ਜਿਹੜੇ ਫਗਵਾੜੇ ਦੇ ਮੇਅਰ ਸਾਹਿਬ ਹੈ, ਉਹਨਾਂ ਦਾ ਕੀ ਨਾਮ ਸੀ?
ਸਾਡੇ ਫਗਵਾੜੇ ਦੇ ਸ਼੍ਰੀ ਰਾਮਪਾਲ ਜੀ ਉੱਪਲ, ਉਹ ਮੇਅਰ ਸਾਹਿਬ ਬਣੇ ਆ। ਮੈਂ ਸੀਨੀਅਰ ਡਿਪਟੀ ਮੇਅਰ ਬਣਿਆ। ਆਪਣੇ ਵਿਪਨ ਰਾਜ ਵਿੱਕੀ ਸੂਦ ਜਿਹੜੇ ਆ, ਉਹ ਡਿਪਟੀ ਮੇਅਰ ਬਣੇ ਆ।
ਸਰ, ਇਸ ਤੋਂ ਪਹਿਲਾਂ ਅ, ਪਲਾਹੀ ਗੇਟ ਫਗਵਾੜਾ ਤੁਸੀਂ ਕਿੰਨੀ ਵਾਰੀ ਕੌਂਸਲਰ ਜਿਹੜੀ ਆ ਜਿੱਤ ਚੁੱਕੇ ਆ ਜੀ?
ਮੈਂ ਤੀਸਰੀ ਵਾਰੀ ਜਿਹੜਾ ਆ ਕੌਂਸਲਰ ਦੀ ਚੋਣ ਜਿੱਤੀ ਆ।
ਲਗਾਤਾਰ?
ਲਗਾਤਾਰ।
ਔਰ ਅ, ਜਿਹੜੀ ਤੁਹਾਨੂੰ ਇਹ ਚੇਅਰ ਜਿਹੜੀ ਮਿਲਣੀ, ਉਹ ਕਿੱਦਣ ਨੂੰ ਮਤਲਬ ਤੁਸੀਂ ਤੁਹਾਨੂੰ ਜਿਹੜਾ ਆਫਿਸ ਮਿਲਣਾ ਹੈਗਾ?
ਇਹ ਸਾਡੇ ਪ੍ਰਧਾਨ ਜੀ ਨਾਲ ਗੱਲ ਹੋਈ ਸੀ ਅੱਜ, ਉੱਪਲ ਸਾਹਿਬ ਨਾਲ। ਉਹ ਕਹਿੰਦੇ ਤਿੰਨ ਚਾਰ ਦਿਨ ਦੇ ਵਿੱਚ ਜਿਹੜਾ ਆਪਣਾ ਇਹ ਆਪਾਂ ਬਣਾ ਲੈਣਾ, ਤਿੰਨ ਚਾਰ ਦਿਨ ਦੇ ਵਿੱਚ ਹੋ ਜਾਊਗੀ।
ਅ, ਸਰ, ਬਹੁਜਨ ਸਮਾਜ ਪਾਰਟੀ ਨਾਲ ਜੁੜੇ ਹੋਣ ਕਰਕੇ ਤੁਹਾਨੂੰ ਇਲਾਕੇ ਦੇ ਵਿੱਚ, ਤੁਸੀਂ ਫਗਵਾੜੇ ਵਿੱਚ ਵਿਚਰਦੇ ਰਹਿੰਦੇ, ਕਿਉਂਕਿ ਜਦੋਂ ਵੀ ਸਮਾਜ ਉੱਤੇ ਕੋਈ ਵੀ ਭੀੜ ਪੈਂਦੀ ਜਾਂ ਸਮਾਜ ਦਾ ਕੋਈ ਵੀ ਕਾਰਜ ਹੁੰਦਾ, ਤੁਸੀਂ ਹਮੇਸ਼ਾ ਹੀ ਜਾਂਦੇ। ਹੁਣ ਤਾਂ ਪੂਰਾ ਫਗਵਾੜਾ ਹੀ ਤੁਹਾਡਾ ਇੱਕ ਕਿਸਮ ਦਾ ਸਮਾਜ ਬਣ ਗਿਆ ਆ ਔਰ ਤੁਸੀਂ ਫੀਲਡ ਵਿੱਚ ਜਾਂਦੇ ਰਹਿੰਦੇ ਆ, ਅਤੇ ਜਿਹੜੇ ਕਾਰਜ ਆ ਲੋਕਾਂ ਦੇ, ਤੁਹਾਨੂੰ ਪਤਾ ਮਸਲੇ ਜਿਹੜੇ ਬਹੁਤ ਆ, ਐਜੂਕੇਸ਼ਨ ਨੂੰ ਲੈ ਕੇ ਚਾਹੇ ਲੈ ਲਓ, ਚਾਹੇ ਹੋਸਪਿਟਲ ਜਿਹੜੇ ਆ ਜਾਂ ਪ੍ਰਸ਼ਾਸਨ ਨੂੰ ਲੈ ਕੇ, ਕਿ ਜਦੋਂ ਤੁਸੀਂ ਇਹ ਅਹੁਦਾ ਸੰਭਾਲਣਾ ਤਾਂ ਪਹਿਲ ਦੇ ਆਧਾਰ 'ਤੇ ਕਿਹੜੇ ਜਿਹੜੇ ਕੰਮ ਤੁਸੀਂ ਮਨ ਵਿੱਚ ਰੱਖੇ ਆ ਵੀ ਜਿਹੜੇ ਪਹਿਲ ਦੇ ਆਧਾਰ ਤੁਸੀਂ ਸ- ਅ, ਫਗਵਾੜਾ ਵਾਸੀ ਲਈ ਕਰੋਗੇ?
ਦੇਖੋ, ਪਹਿਲ ਦੇ ਆਧਾਰ 'ਤੇ ਲੋਕਾਂ ਦੀ ਅਸੀਂ ਸੇਵਾ ਹੀ ਕਰਨੀ ਆ। ਪਹਿਲਾਂ ਵੀ ਸੇਵਾ ਕਰਦੇ ਆਏ ਹਾਂ, ਹੁਣ ਵੀ ਸੇਵਾ ਕਰਨੀ ਆ। ਕੰਮ ਸਾਡੇ ਜਿਹੜੇ ਬਹੁਤ ਫਗਵਾੜੇ ਦੇ ਵਿੱਚ ਕਰਨ ਵਾਲੇ ਆ। ਵਿੱਚ ਸਾਡੇ ਨਗਰ ਨਿਗਮ ਦੇ ਵਿੱਚ ਇੱਕ ਪਾਰਕ ਆ, ਉਹਦਾ ਬੁਰਾ ਹਾਲ ਆ। ਅਸੀਂ ਉਹਨੂੰ ਪਹਿਲਾਂ ਮੇਨਟੇਨ ਕਰਨਾ, ਕਿਉਂਕਿ ਸਾਡੇ ਮੇਨ ਸ਼ਹਿਰ ਦੀ ਪਾਰਕ ਆ। ਉਹ ਤੋਂ ਬਾਅਦ ਦੇ ਵਿੱਚ ਜਿੰਨੇ ਵੀ ਸਾਡੇ ਪਾਰਕ ਆ ਸਾਡੇ ਇੱਥੇ ਬਾਬਾ ਗਧੀਆ ਦੇ ਵਿੱਚ ਸ਼ਿਵ ਪਾਰਕ ਆ, ਹੋਰ ਜਿੰਨੀਆਂ ਵੀ ਪਾਰਕਾਂ ਆ, ਡਾਕਟਰ ਅੰਬੇਡਕਰ ਪਾਰਕ ਅੰਬੇਡਕਰ ਪਾਰਕ ਆ, ਉਹ ਸਾਰੀਆਂ ਅਸੀਂ ਉਹਨਾਂ ਨੂੰ ਮੇਨਟੇਨ ਚੰਗੀ ਤਰ੍ਹਾਂ ਕਰਾਂਗੇ।
ਸਰ ਪੰਜਾਬ
ਕਿਸੇ ਵੀ ਜਾਣੀ ਕਿ ਸਾਨੂੰ ਕਿਸੇ ਇਹ ਨਹੀਂ ਵੀ ਅਸੀਂ ਆਹ ਫਲਾਨੇ ਦੀ ਨਹੀਂ ਕਰਨੀ, ਫਲਾਨੇ ਹਰੇਕ ਜਿਹੜੇ ਸਾਡੇ ਗੁਰੂਆਂ ਪੀਰਾਂ ਦੇ ਨਾਂ 'ਤੇ ਰੱਖੀਆਂ ਆ, ਉਹ ਸਾਰੀਆਂ ਪਾਰਕਾਂ ਦੀ ਡਿਵੈਲਪਮੈਂਟ ਕਰਾਂਗੇ।
ਸਰ, ਫਗਵਾੜੇ ਦੇ ਵਿੱਚ ਬਸਪਾ ਦੇ ਕਿੰਨੇ ਕੌਂਸਲਰ ਜਿਹੜੇ ਇਸ ਵਾਰ ਜਿੱਤੇ ਸਨ?
ਬਸਪਾ ਦੇ ਤਿੰਨ ਕੌਂਸਲਰ।
ਤਿੰਨ ਜਿੱਤੇ ਆ।
ਹਾਂ,
ਤੇ ਉਹ ਵੀ ਤੁਹਾਡੇ ਨਾਲ ਹੀ ਹੈ ਜੀ?
ਸਾਰੇ ਨਾਲ ਆ ਜੀ।
ਤੇ ਜਦੋਂ ਫਿਰ ਬਸਪਾ ਦੀ ਹਾਈ ਕਮਾਨ ਦੇ ਨਾਲ ਤੁਹਾਡੀ ਗੱਲਬਾਤ ਹੁੰਦੀ ਰਹਿੰਦੀ ਹੋਣੀ ਹੈ, ਤੇ ਉਹਨਾਂ ਨੇ ਕਿੰਨੀ ਕੁ ਖੁਸ਼ੀ ਜਿਹੜੀ ਪ੍ਰਗਟ ਕੀਤੀ ਜਦੋਂ ਤੁਹਾਨੂੰ ਅਨਾਉਂਸ ਕੀਤਾ ਗਿਆ?
ਦੇਖੋ, ਬਸਪਾ ਨੇ ਸਾਰੇ ਪੰਜਾਬ ਦੀ ਬਸਪਾ ਨੇ ਸਾਰੇ ਪੰਜਾਬ ਦੀ ਬਸਪਾ ਨੇ ਬੜਾ ਖੁਸ਼ੀ ਮਹਿਸੂਸ ਕੀਤੀ ਵੀ ਸਾਡਾ ਜਿਹੜਾ ਇੱਕ ਬੰਦਾ ਫਗਵਾੜਾ, ਮੇਨ ਫਗਵਾੜਾ ਫਗਵਾੜਾ ਦੇ ਵਿੱਚ ਜਿਹੜਾ ਬਣਿਆ, ਬਹੁਤ ਖੁਸ਼ੀ ਮਹਿਸੂਸ ਕੀਤੀ।
ਸਰ, ਬਹੁਜਨ ਸਮਾਜ ਪਾਰਟੀ ਨਾਲ ਤੁਸੀਂ ਪਿਛਲੇ ਕਿੰਨੇ ਸਾਲਾਂ ਤੋਂ ਜੁੜੇ ਆ? ਸਾਨੂੰ ਪਤਾ ਲੱਗਾ ਕਿ ਸਾਹਿਬ ਕਾਂਸ਼ੀ ਰਾਮ ਜੀ ਵੀ ਤੁਹਾਡੇ ਗ੍ਰਹਿ ਵਿਖੇ ਆ ਚੁੱਕੇ ਔਰ ਔਰ ਭੈਣ ਕੁਮਾਰੀ ਮਾਇਆਵਤੀ ਜੀ ਵੀ ਇੱਥੇ ਆ ਚੁੱਕੇ ਆ। ਮਤਲਬ ਕਿੰਨੇ ਕੁ ਸਾਲ ਹੋ ਗਏ ਤੁਹਾਨੂੰ, ਇਹਦੇ ਬਾਰੇ ਥੋੜ੍ਹਾ ਵਿਸਤਾਰ ਨਾਲ ਦੱਸੋ।
ਦੇਖੋ, ਸਾਹਿਬ ਸ਼੍ਰੀ ਕਾਂਸ਼ੀ ਰਾਮ ਨੇ ਪਹਿਲਾਂ ਬਾ ਬਾਮਸੇਫ ਅਲਾਇੰਸ ਕੀਤੀ ਸੀਗੀ। ਉੱਨੀ ਸੌ ਉਨਾਸੀ ਦੇ ਵਿੱਚ ਬਾਮਸੇਫ ਦੀ ਨੈਸ਼ਨਲ ਕਾਨਫਰੰਸ ਹੋਈ ਚੰਡੀਗੜ੍ਹ, ਅਤੇ ਉਹ ਤੋਂ ਬਾਅਦ ਸਾਹਿਬ ਸ਼੍ਰੀ ਕਾਂਸ਼ੀ ਰਾਮ ਨੇ ਡੀ ਐਸ ਫੋਰ ਛੇ ਦਸੰਬਰ ਉੱਨੀ ਸੌ ਇਕਿਆਸੀ ਨੂੰ ਡੀ ਐਸ ਫੋਰ ਕਲੀਅਰ ਕੀਤੀ। ਫਿਰ ਉਸ ਤੋਂ ਬਾਅਦ ਦੇ ਵਿੱਚ ਚੌਦਾਂ ਅਪ੍ਰੈਲ ਚੁਰਾਸੀ ਨੂੰ ਬਹੁਜਨ ਸਮਾਜ ਪਾਰਟੀ ਜਿਹੜੀ ਲਾਂਚ ਕੀਤੀ। ਅਸੀਂ ਉੱਨੀ ਸੌ ਅਠੱਤਰ ਦੇ ਸਾਹਿਬ ਸ਼੍ਰੀ ਕਾਂਸ਼ੀ ਰਾਮ ਦੇ ਪੂਰਨਿਆਂ ਚੱਲਦੇ ਹਾਂ। ਮਾਇਆਵਤੀ ਭੈਣ ਜੀ ਵੀ ਤਕਰੀਬਨ ਸਾਡੇ ਕੋਲ ਘਰ ਰਹੇ ਆ ਅਤੇ ਸਾਹਿਬ ਸ਼੍ਰੀ ਕਾਂਸ਼ੀ ਰਾਮ ਵੀ ਸਾਡੇ ਕੋਲ ਰਹੇ ਆ। ਸਾਹਿਬ ਸ਼੍ਰੀ ਕਾਂਸ਼ੀ ਰਾਮ ਜੀ ਦੋ ਹਜ਼ਾਰ ਇੱਕ ਦੇ ਵਿੱਚ ਲਾਸਟ ਵਾਰੀ ਸਾਡੇ ਘਰ ਰੋਟੀ ਖਾ ਕੇ ਗਏ। ਲਾਸਟ ਵਾਰੀ ਰੋਟੀ ਪਾਣੀ ਤਾਂ ਪਤਾ ਨਹੀਂ ਕਿੰਨੀ ਵਾਰੀ ਖਾਧੀ ਆ, ਲੇਕਿਨ ਲਾਸਟ ਵਾਰੀ ਖਾ ਕੇ ਗਏ ਆ।
ਸਰ, ਪਹਿਲਾਂ ਤੁਸੀਂ ਪਲਾਹੀ ਗੇਟ ਫਗਵਾੜਾ ਤੋਂ ਕੌਂਸਲਰ ਸੀਗੇ ਅਤੇ ਹੁਣ ਪੂਰਾ ਫਗਵਾੜਾ ਆ, ਕਿ ਮਤਲਬ ਪੂਰੀ ਤਰ੍ਹਾਂ ਨੂੰ ਕਵਰ ਕਰ ਲਓਗੇ ਪੂਰੇ ਫਗਵਾੜੇ?
ਅਸੀਂ ਸਾਰੇ ਫਗਵਾੜੇ ਨੂੰ ਕਵਰ ਕਰਾਂਗੇ ਪੂਰਾ।
ਲੋਕਾਂ ਵੱਲੋਂ ਕਿਹੋ ਜਿਹਾ ਮਤਲਬ ਫਿਲਹਾਲ ਤਾਂ ਚਲੋ ਤੁਹਾਨੂੰ
ਲੋਕਾਂ ਵੱਲੋਂ ਸਾਨੂੰ ਬਹੁਤ ਵਧੀਆ ਹੰਗਾਰਾ ਮਿਲਦਾ। ਅਸੀਂ ਜਿਹੜੇ ਮੇਅਰ, ਸੀਨੀਅਰ ਡਿਪਟੀ ਮੇਅਰ ਅਤੇ ਡਿਪਟੀ ਮੇਅਰ ਫਗਵਾੜਾ ਫਗਵਾੜੇ ਨੇ ਸਾਡੇ 'ਤੇ ਵਿਸ਼ਵਾਸ ਜਤਾ ਕੇ ਸਾਨੂੰ ਜਿਹੜਾ ਬਣਾਇਆ, ਅਸੀਂ ਫਗਵਾੜੇ ਦੇ ਲੋਕਾਂ ਦੇ ਵਿਸ਼ਵਾਸ ਬਣ ਕੇ ਰਵਾਂਗੇ।
ਸਰ, ਇਸ ਤੋਂ ਪਹਿਲਾਂ ਵੀ ਮੇਅਰ ਜਾਂ ਡਿਪਟੀ ਮੇਅਰ ਬਣਦੇ ਰਹੇ ਆ, ਪਰ ਜਦੋਂ ਤੁਸੀਂ ਅਨਾਉਂਸ ਹੋਏ ਆ, ਖਾਸ ਤੌਰ 'ਤੇ ਜੇ ਆਪਾਂ ਗੱਲ ਕਰੀਏ ਕਿ ਜਿਹੜੇ ਸਮਾਜ ਨੂੰ ਕਾਫੀ ਲੰਬੇ ਸਮੇਂ ਤੋਂ ਜਿਹੜੇ ਅਧਿਕਾਰਾਂ ਤੋਂ ਵਾਂਝੇ ਰੱਖਿਆ ਗਿਆ ਸੀਗਾ ਸਮੇਂ-ਸਮੇਂ 'ਤੇ ਸਿਸਟਮ ਦੇ ਵੱਲੋਂ, ਉਹਨਾਂ ਦੇ ਵਿੱਚ ਕਾਫੀ ਉਮੀਦਾਂ ਜਾਗੀਆਂ, ਕਿਉਂਕਿ ਆਮ ਘਰਾਂ ਤੱਕ ਜਿਹੜੀ ਪ੍ਰਸ਼ਾਸਨਿਕ ਜਿਹੜੀ ਪਹੁੰਚ ਆ, ਪਹੁੰਚ ਨਹੀਂ ਪਾਉਂਦੀ। ਤੁਸੀਂ ਇਸ ਸਮਾਜ ਨਾਲ ਸੰਬੰਧ ਰੱਖਦੇ ਆ, ਬਹੁਜਨ ਸਮਾਜ ਦੇ ਨਾਲ, ਕੀ ਉਮੀ ਉਮੀਦ ਕੀਤੀ ਜਾ ਸਕਦੀ ਹੈ ਕਿ ਜਿਵੇਂ ਰਹਿਬਰਾਂ ਦਾ ਮਿਸ਼ਨ ਸੀਗਾ ਡਾਕਟਰ ਬੀ ਆਰ ਅੰਬੇਡਕਰ ਸਾਹਿਬ ਜੀ, ਸਾਹਿਬ ਸ਼੍ਰੀ ਕਾਂਸ਼ੀ ਰਾਮ ਜੀ, ਗੁਰੂ ਰਵਿਦਾਸ ਮਹਾਰਾਜ ਜੀ, ਕਿ ਉਹਨਾਂ ਦੇ ਜਿਹੜਾ ਮਿਸ਼ਨ ਸੀਗਾ ਉਹ 'ਤੇ ਜਿਹੜਾ ਪਹਿਰਾ ਤੁਸੀਂ ਠੋਕ ਕੇ ਦਿਓਗੇ ਜੀ?
ਉਹ ਸਾਹਿਬ ਸ਼੍ਰੀ ਕਾਂਸ਼ੀ ਰਾਮ ਦੇ, ਸ਼੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੇ ਹੋਰ ਵੀ ਜਿੰਨੇ ਸਾਡੇ ਪੀਰ ਫਕੀਰ ਆ, ਉਹਨਾਂ ਦੇ ਅਸੀਂ ਠੋਕ ਕੇ ਪਹਿਰਾ ਦੇਵਾਂਗੇ।
ਸਰ, ਪਾਰਟੀ ਬਾਜੀ ਤੋਂ ਉੱਪਰ ਉੱਠ ਕੇ ਜਿਹੜੇ ਆ ਫਗਵਾੜੇ ਦੇ ਵਿਕਾਸ ਲਈ ਕੰਮ ਕੀਤੇ ਜਾਣਗੇ?
ਇਹ ਤਾਂ ਸਾਨੂੰ ਹੁਣ ਕ- ਪਾਰਟੀ ਵਾਈਜ਼ ਦੇ ਉੱਪਰ ਉੱਠ ਕੇ ਕਰਨਾ ਪੈਣਾ, ਕਿਉਂਕਿ ਸਾਰੇ ਫਗਵਾੜੇ ਦੇ ਆ ਅਸੀਂ। ਹੁਣ ਹੁਣ ਕੋਈ ਪਾਰਟੀਆਂ ਹੁੰਦੀਆਂ ਇਲੈਕਸ਼ਨ ਤੱਕਰ, ਲੇਕਿਨ ਅੱਜ ਤੋਂ ਬਾਅਦ ਕੋਈ ਪਾਰਟੀ ਨਹੀਂ।
ਅ, ਸਰ, ਫਗਵਾੜਾ ਵਾਸੀਆਂ ਨੂੰ ਕੋਈ ਸੰਦੇਸ਼, ਕੋਈ ਸੁਨੇਹਾ ਕੀ ਦੇਣਾ ਚਾਹੁੰਦੇ ਹੋ ਡਿਪਟੀ ਮੇਅਰ ਬਣ ਕੇ?
ਫਗਵਾੜਾ ਵਾਸੀਆਂ ਨੂੰ ਸੁਨੇਹਾ ਦੇਣਾ ਚਾਹੁੰਦੇ ਹਾਂ ਬਈ ਤੁਸੀਂ ਸਾਡਾ ਸਹਿਯੋਗ ਕਰੋ, ਅਸੀਂ ਤੁਹਾਡਾ ਸਹਿਯੋਗ ਕਰਾਂਗੇ।
ਤੇ ਸਰ, ਜਿੱਦਾਂ ਤੁਸੀਂ ਦੇਖਿਆ ਹੋਣਾ ਕਿ ਸ਼ਾਸਨ ਪ੍ਰਸ਼ਾਸਨ ਦੇ ਵਿੱਚ ਕਈ ਵਾਰੀ ਕਾਫੀ ਮਸਲੇ ਬਣੇ ਹੁੰਦੇ ਆ, ਅਗਰ ਤੁਹਾਡੇ ਕੋਲ ਕਿਸੇ ਵੀ ਪਾਰਟੀ ਜਾਂ ਕਿਸੇ ਵੀ ਜਾਤੀ ਦਾ ਬੰਦਾ ਆਉਂਦਾ ਕਿ ਉਹ ਸੰਵਿਧਾਨਿਕ ਤਰੀਕੇ ਨਾਲ ਕਈ ਵਾਰੀ ਨਹੀਂ ਸੁਣਵਾਈ ਹੁੰਦੀ ਕਿਸੇ ਦੀ, ਕਿ ਤੁਸੀਂ ਉਹਨਾਂ ਦੇ ਨਾਲ ਚੱਲ ਕੇ ਉਹਨਾਂ ਦੇ ਹੱਕ ਜਿਹੜੇ ਆ ਦਵਾਉਂਗੇ?
ਜ਼ਰੂਰ ਦਵਾਵਾਂਗੇ, ਪਰ ਅੱਧੀ ਰਾਤ ਨੂੰ ਬੰਦਾ ਆਵੇ, ਅਸੀਂ ਤਿਆਰ ਆ।
ਕਿਸੇ ਵੀ ਟਾਈਮ ਤੁਹਾਨੂੰ ਕੰਟੈਕਟ ਕਰ ਸਕਦਾ?
ਅੱਧੀ ਰਾਤ ਨੂੰ ਵੀ ਆਵੇ, ਤਿਆਰ ਆ।
ਤੇ ਬਹੁਤ ਬਹੁਤ ਧੰਨਵਾਦ ਸਰ। ਸਾਡੇ ਨਾਲ ਐਡਵੋਕੇਟ ਸੁਨੀਤਾ ਬਸਰਾ ਜੀ ਵੀ ਹਨ। ਭੈਣ ਜੀ, ਜੈ ਗੁਰਦੇਵ, ਜੈ ਭੀਮ ਜੀ।
ਜੈ ਗੁਰਦੇਵ, ਜੈ ਜੈ ਭੀਮ।
ਭੈਣ ਜੀ, ਪਹਿਲਾਂ ਤੁਹਾਡੇ ਫਾਦਰ ਸਾਹਿਬ ਕੌਂਸਲਰ ਸੀਗੇ ਪਲਾਹੀ ਗੇਟ ਦੇ, ਅੱਜ ਉਹ ਸੀਨੀਅਰ ਡਿਪਟੀ ਮੇਅਰ ਬਣ ਗਏ ਤੇ ਕਿੰਨੀ ਕੁ ਖੁਸ਼ੀ ਮਹਿਸੂਸ ਹੋ ਰਹੀ ਹੈ?
ਸਰ, ਸਾਨੂੰ ਬਹੁਤ ਖੁਸ਼ੀ ਮਹਿਸੂਸ ਹੋ ਰਹੀ ਹੈ ਕਿ ਸਾਨੂੰ ਬਹੁਤ ਮਾਣ ਆ, ਉਹਨਾਂ ਨੂੰ ਸਾਡੇ 'ਤੇ ਮਾਣ ਆ, ਸਾਨੂੰ ਉਹਨਾਂ 'ਤੇ ਮਾਣ ਆ।
ਔਰ ਤੁਸੀਂ ਕੀ ਚਾਹੁੰਦੇ ਹੋ ਕਿ ਤੁਹਾਡੇ ਫਾਦਰ ਸਾਹਿਬ ਜਦੋਂ ਚੇਅਰ ਤੇ ਬੈਠਣਗੇ, ਆਫਿਸ 'ਚ ਬੈਠਣਗੇ, ਤਾਂ ਸਭ ਤੋਂ ਪਹਿਲਾ ਕੰਮ ਉਹ ਕਿਹੜਾ ਕਰਨ ਫਗਵਾੜਾ ਵਾਸੀਆਂ ਲਈ?
ਸਰ, ਉਹ ਪਹਿਲਾਂ ਜਿਹੜਾ ਜ਼ਿਆਦਾ ਰਿਕੁਆਇਰਮੈਂਟ ਲੋਕਾਂ ਦੀ ਹੋਊਗੀ, ਉਹ ਕੰਮ ਪਹਿਲ ਦੇ ਆਧਾਰ 'ਤੇ ਕੀਤਾ ਜਾਊਗਾ। ਜਿਹੜੇ ਬੇਸਿਕਸ ਨੀਡਸ ਆ ਨਾ, ਉਹਨਾਂ ਨੂੰ ਮੁੱਖ ਰੱਖਦੇ ਹੋਏ ਪਹਿਲਾਂ ਉਹ ਫੁੱਲਫਿਲ ਕਰ ਕਰਾਂਗੇ।
ਅ, ਭੈਣ ਜੀ, ਜਿੱਦਾਂ ਤੁਹਾਡੇ ਫਾਦਰ ਸਾਹਿਬ ਪਹਿਲਾਂ ਇੱਥੇ ਕੌਂਸਲਰ ਸੀਗੇ ਤੇ ਪਲਾਹੀ ਗੇਟ ਤੋਂ ਹੀ ਉਹ ਜਿੱਤੇ ਆ, ਇਸ ਇਲਾਕੇ ਨਿਵਾਸੀਆਂ ਨੂੰ ਅ, ਮੁਬਾਰਕਾਂ ਅ, ਮਤਲਬ ਕਿਹੜੇ ਸ਼ਬਦਾਂ ਨਾਲ, ਮਤਲਬ ਕੀ ਕਹਿਣਾ ਚਾਹੋਗੇ ਆਪਣੇ ਇਲਾਕੇ ਵਾਸਤੇ?
ਸਰ, ਸਾਡੇ ਕੋਲ ਸ਼ਬਦ ਨਹੀਂ ਆ ਬਿਆਨ ਕਰਨ ਦੀ ਖੁਸ਼ੀ, ਔਰ ਆਪਣੇ ਜਿਹੜੇ ਸਾਡੇ ਵੋਟਰ ਸਪੋਰਟਰ ਆ, ਸਾਡੇ ਭੈਣ ਭਾਈਆਂ ਨੇ ਸਾਡਾ ਪੂਰਾ ਸਾਥ ਦਿੱਤਾ। ਅਸੀਂ ਉਹਨਾਂ ਸਾਡੇ ਕੋਲ ਸ਼ਬਦ ਨਹੀਂ ਹੈਗੇ ਕਹਿਣ ਵਾਸਤੇ। ਅਸੀਂ ਉਹਨਾਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਬਹੁਤ ਬਹੁਤ ਜ਼ਿਆਦਾ ਧੰਨਵਾਦ ਕਰਦੇ ਹਾਂ।
ਅ, ਸਾਥੀਓ, ਤੁਸੀਂ ਦੇਖ ਰਹੇ ਹੋ ਬਾਈ Live News ਚੈਨਲ ਔਰ ਅੱਜ ਅਸੀਂ ਪਹੁੰਚੇ ਹਾਂ ਸ਼੍ਰੀਮਾਨ ਅ, ਬਸਰਾ ਸਾਹਿਬ ਜੀ ਦੇ ਕੋਲ, ਜਿਹੜੇ ਸੀਨੀਅਰ ਡਿਪਟੀ ਮੇਅਰ ਬਣੇ ਆ। ਔਰ ਇਹ ਬੜੇ ਮਾਣ ਵਾਲੀ ਗੱਲ ਹੈ ਕਿ ਮੈਨੂੰ ਲੱਗਦਾ ਕਿ ਇਸ ਵਾਰੀ ਤਾਂ ਸਰ ਪਹਿਲੇ ਸੀਨੀਅਰ ਡਿਪਟੀ ਮੇਅਰ ਆ, ਹੈ ਨਾ, ਛੇ ਪੰਜ ਜਿੰਨੇ ਵੀ ਹੈਗੇ ਆ ਪੰਜਾਬ ਦੇ ਵਿੱਚ, ਔਰ ਇਸ ਤੋਂ ਇਲਾਵਾ ਵੀ ਬਹੁਜਨ ਸਮਾਜ ਪਾਰਟੀ ਦੇ ਵੱਲੋਂ ਸੀਨੀਅਰ ਡਿਪਟੀ ਮੇਅਰ ਮੈਨੂੰ ਪਹਿਲੀ ਵਾਰ ਜਿਹੜੇ ਬਣੇ ਆ। ਜਿੱਦਾਂ ਹੀ ਇਹ ਖਬਰ ਸੋਸ਼ਲ ਮੀਡੀਆ ਤੇ ਵਾਇਰਲ ਹੁੰਦੀ ਹੈ ਤੇ ਵੱਖ-ਵੱਖ ਅ, ਦੇਸਾਂ ਪ੍ਰਦੇਸਾਂ ਦੇ ਵਿੱਚ ਜਿਹੜੇ ਲੋਕਾਂ ਦੇ ਵੱਲੋਂ ਖੁਸ਼ੀਆਂ ਮਨਾਈ ਜਾਂਦੀਆਂ ਕਿ ਸਾਹਿਬ ਸ਼੍ਰੀ ਕਾਂਸ਼ੀ ਰਾਮ ਜੀ, ਉਸ ਮਹਾਨ ਰਹਿਬਰ ਦੀ ਬਣਾਈ ਹੋਈ ਪਾਰਟੀ ਬਸਪਾ ਦਾ ਇੱਕ ਜਿਹੜਾ ਸੀਨੀਅਰ ਡਿਪਟੀ ਮੇਅਰ ਫਗਵਾੜੇ ਦੀ ਧਰਤੀ ਤੇ ਲੱਗਾ। ਆਉਣ ਵਾਲੇ ਦਿਨਾਂ ਦੇ ਵਿੱਚ ਸੀਨੀਅਰ ਡਿਪਟੀ ਮੇਅਰ ਸਾਹਿਬ ਪੂਰੇ ਫਗਵਾੜੇ ਦੇ ਵਿਕਾਸ ਲਈ ਅ, ਜੋ ਕਾਰਜ ਕਰਨਗੇ, ਆਪਾਂ ਉਹਨਾਂ ਦੇ ਉੱਪਰ ਵੀ ਪੂਰੀ ਨਜ਼ਰ ਰੱਖਾਂਗੇ ਔਰ ਪਲ ਪਲ ਦੀ ਤੁਹਾਨੂੰ ਜਿਹੜੀ ਇਹ ਖਬਰ ਦਿੰਦੇ ਰਹਾਂਗੇ। ਧੰਨਵਾਦ ਜੀ। ਜੈ ਗੁਰਦੇਵ, ਜੈ ਭੀਮ।